Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਦਸ ਤੇ ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦਾ ਰੇਟ ਜੀ, ਤੇ ਆਪਾਂ ਕੱਲੇ ਕੱਲੇ ਰੇਟਾਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ। ਤੇ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ, ਵੱਧ ਤੋਂ ਵੱਧ ਆਪਣੀ ਸ਼ੇਅਰ ਕਰਿਆ ਕਰੋ ਤਾਂ ਕਿ ਵੀਡੀਓ ਆਪਣੀ ਹਰ ਤੱਕ ਹਰ ਜਗ੍ਹਾ ਤੱਕ ਪਹੁੰਚ ਸਕੇ ਵੀਡੀਓ ਆਪਣੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਬਾਈ ਮਾਨਸ ਵਾਲਿਆਂ ਕੋਲੇ, ਬਾਈ ਹੋਰਾਂ ਕੋਲੇ ਗਾਜਰ ਵੀ ਮਿਲ ਜਾਂਦੀ ਹੈ ਤੇ ਗਾਜਰਾਂ ਹੈਗੀਆਂ ਨੇ ਪੂਰੀਆਂ ਟੌਪ ਦੀਆਂ। ਤੇ ਆਪਾਂ ਗੱਲਬਾਤ ਕਰਦੇ ਵੀ ਗਾਜਰਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਇਹ ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਾਂਗੇ ਵੀ ਬੰਦ ਗੱਟਿਆਂ ਦਾ ਕੀ ਭਾਅ ਚੱਲ ਰਿਹਾ ਜੀ। ਬੰਦ ਗੱਟਿਆਂ ਦਾ ਹੈਗਾ ਜੀ ਜਿਹੜਾ ਚੂਰਾ ਹੁੰਦਾ ਨਾ ਜੀ ਗਾਜਰਾਂ ਦਾ, ਇਹ ਤਾਂ ਹੈਗਾ ਰੇਟ ਜੀ ਅੱਜ ਦਾ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਚੂਰੇ ਦਾ। ਤੇ ਵਧੀਆ ਗਾਜਰ ਆ ਜਿਹੜੀ ਉਹ ਹੈਗੀ, ਆਪਾਂ ਉਹ ਵੀ ਦਿਖਾ ਦਿੰਦੇ ਆ ਵਧੀਆ ਗਾਜਰ। ਹਾਂਜੀ ਦੋਸਤੋ, ਜਿਹੜੀ ਮੋਟੀ ਗਾਜਰ ਆ ਤਾਂ ਵਧੀਆ ਗਾਜਰ ਆ ਜੀ, ਉਹ ਤਾਂ ਹੈਗੀ ਆ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਗਾਜਰਾਂ ਦਾ। ਹਾਂਜੀ ਦੋਸਤੋ, ਚੈਨਾ ਖੀਰੇ ਦਾ ਭਾਅ ਹੈਗਾ ਜੀ, ਬੰਦ ਲਫਾਫਿਆਂ ਦਾ ਭਾਅ ਹੈਗਾ ਜੀ ਚੈਨਾ ਖੀਰੇ ਦਾ ਜੀ ਤੇਰਾਂ ਰੁਪਈਆਂ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ ਜੀ। ਇਹ ਬੰਦ ਲਫਾਫੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਪੰਦਰਾਂ ਕਿਲੋ ਖੀਰਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਤੇਰਾਂ ਰੁਪਈਆਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ। ਹਾਂਜੀ ਦੋਸਤੋ, ਚਾਰੀ ਔਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫਿਆਂ ਦੇ ਵਿੱਚ ਆਉਂਦਾ ਤੇ ਬੰਦ ਡੱਬਿਆਂ ਦੇ ਵਿੱਚ ਵੀ ਆਉਂਦਾ, ਠੀਕ ਹੈ ਜੀ। ਔਲੇ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਇਹ ਬੰਦ ਗੱਟਿਆਂ ਦਾ ਜਾਂ ਬੰਦ ਲਿਫਾਫਿਆਂ ਦੇ ਵਿੱਚ ਆਉਂਦਾ ਜੀ, ਇਹ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਕਿਲੋ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਅੰਦਰ ਲੈਣਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅਦਰਕ ਦਾ ਜੀ ਅੱਜ ਦਾ ਜੀ ਇਹ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਅਦਰਕ ਅਦਰਕ ਦਾ ਭਾਅ ਹੁੰਦਾ ਜੀ, ਤੇ ਕੋਈ ਹਲਕਾ ਹੁੰਦਾ ਤੇ ਵਧੀਆ ਹੁੰਦਾ ਅਦਰਕ, ਤੇ ਵਧੀਆ ਦਾ ਹੈਗਾ ਜੀ ਪੈਂਹਠ ਰੁਪਏ ਕਿਲੋ ਤੱਕ ਦਾ ਭਾਅ ਜੀ ਅਦਰਕ ਦਾ ਜੀ। ਵਧੀਆ ਅਦਰਕ ਲੈਣਾ ਜੇ ਕਿਸੇ ਨੇ, ਤੇ ਬਾਕੀ ਦਾ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੱਚੇ ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦੇ ਵਿੱਚ ਆਉਂਦਾ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਹੈਗਾ ਰੇਟ ਜੀ ਇਹਦਾ ਤੀਹ ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ। ਇਹ ਕੱਚੇ ਪਪੀਤੇ ਦਾ ਭਾਅ ਜੀ ਅੱਜ ਦਾ ਜੀ। ਇਹ ਵੀ ਸਬਜ਼ੀ ਬਣਾਉਣ ਦੇ ਕੰਮ ਆਉਂਦਾ ਜੀ ਪਪੀਤਾ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦ- ਪੰਸੇਰੀ ਦਾ ਭਾਅ ਰਿਹਾ ਜੀ ਧਨੀਏ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਆ ਜੀ ਧਨੀਏ ਦਾ ਜੀ। ਇਹ ਲੋਕਲ ਧਨੀਏ ਦਾ ਭਾਅ ਜੀ। ਤੇ ਕਿਲੋ ਦੀ ਗੱਲ ਕਰੀਏ ਤਾਂ ਕਿਲੋ ਦਾ ਭਾਅ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ।
ਹਾਂਜੀ ਦੋਸਤੋ, ਆਪਾਂ ਬਾਈ ਰਣਜੀਤ ਨਾਲ ਗੱਲਬਾਤ ਕਰਦੇ ਹਾਂ ਵੀ ਕਮਲ ਫਰੂਟ ਵਾਲੇ ਬਾਈ ਨਾਲ, ਤੇ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ ਜੀ ਲੋਕਲ ਦਾ। ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਵੀ ਵਧੀਆ।
ਕਾਇਮ ਆ ਬਾਈ?
ਵਧੀਆ ਵੀ ਵਧੀਆ।
ਤੇ ਗੋਭੀ ਦਾ ਕੀ ਭਾਅ ਚੱਲੀ ਜਾਂਦਾ ਬਾਈ ਜੀ ਆਪਣਾ ਬੰਦ ਲਿਫਾਫੇ ਦਾ ਜੀ?
ਬਾਈ ਗੋਭੀ ਵਿਕੀ ਆ ਅੱਜ ਲੋਕਲ ਦਸ ਤੋਂ ਲੈ ਕੇ ਪੰਦਰਾਂ ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜਾ ਗੋਭੀ ਹੋਲਸੇਲ ਦੇ ਰੇਟ ਨੇ ਜੀ ਗੋਭੀ ਦੇ ਜੀ ਇਹ।
ਹੋਲਸੇਲ ਦਾ ਰੇਟ ਆ।
ਕਿਸੇ ਨੇ ਵੀ ਲੈਣਾ ਜੀ ਇਹ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਘੱਟੋ ਘੱਟ ਛੱਬੀ ਕਿਲੋ ਜਾਂ ਚੌਵੀ ਕਿਲੋ weight ਹੁੰਦਾ ਜੀ ਬੰਦ ਲਿਫਾਫੇ ਪੱਚੀ ਕਿਲੋ ਤੱਕ ਦਾ weight ਹੁੰਦਾ ਜੀ।
ਬਾਈ ਤੋਂ ਲੈ ਕੇ ਪੱਚੀ ਕਿਲੋ ਤੱਕ।
ਇਹ ਕਿਸੇ ਨੇ ਵੀ ਲੈਣਾ ਜੀ, ਇਹ ਬੰਦ ਲਿਫਾਫੇ ਲੈਣੇ ਪੈਂਦੇ ਆ। ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਜਿਹੜੀ ਗੋਭੀ ਦਸ ਵਾਲੀ ਹੁੰਦੀ ਆ ਜੀ, ਉਹ ਹੁੰਦੀ ਆ ਥੋੜੀ ਜੀ ਸਾਂਡ ਹੁੰਦੀ ਆ ਜੀ, ਤੇ ਜਿਹੜੀ ਵਧੀਆ ਗੋਭੀ ਆ ਜੀ, ਉਹ ਹੈਗੀ ਆ ਪੰਦਰਾਂ ਰੁਪਏ ਕਿਲੋ ਤੱਕ ਦੇ ਭਾਅ ਨੇ ਜੀ ਗੋਭੀ ਦੇ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗੋਭੀ ਦਾ। ਬਾਈ, ਮੂਲੀ ਦਾ ਕੀ ਭਾਅ ਚੱਲੀ ਜਾਂਦਾ ਬਾਈ ਆਪਣੀ ਦਾ?
ਬਾਈ, ਲੋਕਲ ਮੂਲੀ ਵਿਕੀ ਹੈਗੀ ਪੰਜ ਤੋਂ ਲੈ ਕੇ ਅੱਠ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਜਿਹੜੀ ਮੂਲੀ ਆਈ ਇਹ ਲੋਕਲ ਮੂਲੀ ਆ, ਜਿਹੜੇ ਲੋਕਲ ਮੂਲੀ ਦਾ ਭਾਅ ਰਹਿ ਗਿਆ ਜੀ ਪੰਜ ਰੁਪਿਆਂ ਤੋਂ ਲੈ ਕੇ ਦਸ ਰੁਪਏ ਅੱਠ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਮੂਲੀ ਦਾ ਜੀ। ਇਹ ਘੱਟੋ ਘੱਟ ਮੂਲੀ ਇਹ ਵੀ ਦਸ ਤੋਂ ਲੈ ਕੇ ਪੰਦਰਾਂ ਕਿਲੋ ਤੱਕ ਲੈਣੀ ਪੈਣੀ ਆ ਮੂਲੀ, ਜੇ ਕਿਸੇ ਨੇ ਵੀ ਲੈਣੀ ਆ ਜੀ। ਪੰਜ ਰੁਪਿਆਂ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਇਹ ਕਿਲੋ ਦਾ। ਕੱਦੂ ਦਾ ਕੀ ਰੇਟ ਚੱਲੀ ਜਾਂਦਾ ਵੀਰ ਜੀ ਕੱਦੂ ਦਾ ਬੰਦ ਕਰੇਟਾਂ ਦਾ ਜੀ?
ਕੱਦੂ ਵਿਕਾ ਵੀਹ ਤੋਂ ਲੈ ਕੇ ਪੱਚੀ ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜਾ ਕੱਦੂ ਦਾ ਭਾਅ ਜੀ, ਜਿਹੜਾ ਬੰਦ ਕਰੇਟਾਂ ਦਾ ਭਾਅ ਜੀ, ਇਹ ਹੋਲਸੇਲ ਦਾ ਰੇਟ ਆ ਜੀ।
ਹੋਲਸੇਲ ਦਾ
ਇਹ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਵਧੀਆ ਕੁਆਲਿਟੀ ਆ, ਬਾਈ ਰਣਜੀਤ ਕੋਲੇ ਆਉਂਦੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੀ ਹੈ ਜੀ। ਘੱਟੋ ਘੱਟ ਗੋਭੀ ਹੈਗੀ ਹੈ ਜੀ ਇਹਦੇ ਵਿੱਚ ਵੀਹ ਕਿਲੋ ਗੋਭੀ ਹੁੰਦੀ ਹੈ। ਜੇ ਕਿਸੇ ਨੇ ਵੀ ਲੈਣੀ ਹੈ ਜੀ, ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗੋ- ਗੋਭੀ ਦਾ ਜੀ। ਇਹ ਪੱਤ ਗੋਭੀ ਦਾ ਭਾਅ ਜੀ ਅੱਜ ਦਾ। ਤੇ ਕਰੇਲੇ ਬਾਰੇ ਗੱਲਬਾਤ ਕਰੀਏ ਤਾਂ ਕਰੇਲੇ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਕਿਲੋ ਦਾ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਜਿਹੜੀ ਚਾਰੀ ਮਿਰਚ ਆ ਨਾ ਜੀ, ਪੋਗਲਾ ਮਿਰਚ ਹੁੰਦੀ ਆ, ਇਹ ਪਕੌੜਿਆਂ ਦੇ ਕੰਮ ਆਉਂਦੀ ਆ ਜਿਹੜੀ ਇਹ ਹੈਗੀ ਆ। ਮਿਰਚ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਚਾ ਮੋਟੀ ਮਿਰਚ ਦਾ ਜੀ। ਹਾਂਜੀ ਦੋਸਤੋ, ਸ਼ੱਕਰਗੰਦੀ ਦਾ ਭਾਅ ਹੈਗਾ ਜੀ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ ਸ਼ੱਕਰਗੰਦੀ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਸ਼ੱਕਰਗੰਦੀ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਂਦੇ ਆ ਜੇ ਕਿਸੇ ਨੇ ਲੈਣੇ ਜੀ। ਇਹ ਬੰਦ ਬੋਰੀਆਂ ਦੇ ਵਿੱਚ ਵੀ ਆਉਂਦੀ ਹੈ ਤੇ ਲਿਫਾਫਿਆਂ ਦੇ ਵਿੱਚ ਵੀ ਮਿਲ ਜੂਗੀ ਜੇ ਕਿਸੇ ਨੇ ਵੀ ਲੈਣੀ ਹੈ ਜੀ। ਘੱਟੋ ਘੱਟ ਵੀਹ ਕਿਲੋ ਜਾਂ ਪੱਚੀ ਕਿਲੋ ਹੁੰਦੀ ਹੈ ਜੀ ਇਹ। ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਸ਼ੱਕਰਗੰਦੀ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣੇ ਆ ਜੀ। ਘੱਟੋ ਘੱਟ ਚਾਲੀ ਕਿਲੋ ਜਾਂ ਪੰਜਾਹ ਕਿਲੋ ਗੱਟਾ ਲੈਣਾ ਪੈਂਦਾ ਜੇ ਕਿਸੇ ਨੇ ਵੀ ਲੈਣਾ ਜੀ। ਇਹ ਘੱਟੋ ਘੱਟ ਰੇਟ ਹੈਗਾ ਜੀ ਇਹਦਾ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ।
ਹਾਂਜੀ ਦੋਸਤੋ, ਬਾਈ ਸਾਰੇ ਸੈੱਡ ਚੱਕ ਚੁੱਕੇ ਨੇ, ਸਾਰੇ ਸੈੱਡ ਚੱਕ ਤੇ ਬਾਈ ਹੋਰਾਂ ਦੇ। ਤੇ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਸੈੱਡ ਤਾਂ ਸਾਰੇ ਚੱਕ ਚੁੱਕ- ਚੱਕ ਦਿੱਤੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਵੀ ਸੈੱਡਾਂ ਦਾ ਕੀ ਕਰਨਾ ਜੀ ਇਹਨਾਂ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਮੰਡੀ ਦਾ ਕੰਮ ਵੀ ਚੱਲ ਰਿਹਾ ਤੇ ਮਾਰੋ ਮਾਰੀ ਨਾਲ ਚੱਲ ਰਿਹਾ ਕੰਮ ਤੇ ਸਰੀਆ ਵੀ ਪਿਆ ਡਿੱਗ ਗਿਆ। ਤੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਮੰਡੀ ਦੇ ਕੰਮ ਦਾ ਵੀ ਕੀ ਮਾਹੌਲ ਆ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਆ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਆਪਾਂ ਚੱਪਣ ਕੱਦੂ ਬਾਰੇ ਵੀ ਗੱਲਬਾਤ ਕਰਾਂਗੇ ਬਾਈ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਤੇ ਸਰਦੀ ਵਾਲੀਆਂ ਸਬਜ਼ੀਆਂ ਵੀ ਆਉਣੀਆਂ ਸ਼ੁਰੂ ਨੇ ਤੇ ਬਾਈ ਨਾਲ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਬਾਈ ਹੈਰੀ ਨਾਲ ਕਰੀਏ। ਕੀ ਹਾਲ ਨੇ ਬਾਈ ਹੈਰੀ?
ਵਧੀਆ ਬਾਈ, ਵਧੀਆ।
ਟਾਈਮ ਆ ਬਾਈ?
ਵਧੀਆ ਬਾਈ।
ਤੇ ਕੱਦੂ ਦਾ ਜਾਲ ਵਾਲੇ ਦਾ ਕੀ ਰੇਟ ਰਹੇਗਾ ਬਾਈ ਆਪਣੇ ਦਾ?
ਤੂੰ ਜਾਲ ਵਾਲਾ ਵੀਹ ਰੁਪਏ ਵਿਕਦਾ ਬਾਈ।
ਅੱਛਾ, ਵੀਹ ਰੁਪਏ ਕਿਲੋ ਦਾ ਰਹੇਗਾ ਕੱਦੂ ਦਾ ਭਾਅ। ਤੇ ਚੱਪਣ ਕੱਦੂ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਚੱਪਣ ਕੱਦੂ ਬਾਈ ਇਹਦਾ ਊਂ ਸ਼ਾਇਦ
ਇਹ ਨਵੀਂ ਆਈਟਮ ਆਪਣੀ ਨੂੰ ਵੈਸੇ।
ਕੱਢਣ ਕੱਦੂ।
ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ। ਹਾਂਜੀ ਦੋਸਤੋ, ਚੱਪਣ ਕੱਦੂ ਵੀ ਬਾਈ ਹੈਰੀ ਕੋਲੇ ਆਉਣਾ ਸ਼ੁਰੂ ਹੋ ਗਿਆ ਵੀ ਇਹ ਵੀ ਨਵੀਂ ਆਈਟਮ ਆ ਚੱਪਣ ਕੱਦੂਆਂ ਦੀ। ਤੇ ਚੱਪਣ ਕੱਦੂ ਦਾ ਰੇਟ ਹੈਗਾ ਜੀ ਘੱਟੋ ਘੱਟ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਕਿਲੋ ਤੱਕ ਦਾ ਭਾਅ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਤੇ ਬੰਦ ਲਿਫਾਫਿਆਂ ਦਾ ਘੱਟੋ ਘੱਟ ਦਸ ਕਿਲੋ ਜਾਂ ਬਾਰਾਂ ਕਿਲੋ weight ਹੁੰਦਾ ਜੀ ਬੰਦ ਲਿਫਾਫਿਆਂ ਦੇ ਵਿੱਚ। ਇਹ ਚੱਪਣ ਕੱਦੂ ਬਾਈ ਹੈਰੀ ਕੋਲੋਂ ਮਿਲ ਜੂ, ਜਮਾ ਤਾਜ਼ੇ ਹੁੰਦੇ ਆ ਚੱਪਣ ਕੱਦੂ। ਹਾਂਜੀ ਦੋਸਤੋ, ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਖੀਰੇ ਦਾ ਜੀ। ਇਹ ਬਾਈ ਹੈਰੀ ਕੋਲੋਂ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ ਖੀਰਾ। ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਖੀਰੇ ਦਾ। ਤੇ ਇਹ ਵੀ ਘੱਟੋ ਘੱਟ ਪੰਦਰਾਂ ਕਿਲੋ ਖੀਰਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਪੰਦਰਾਂ ਕਿਲੋ ਲੈਣਾ ਪੈਣਾ ਜੀ ਖੀਰਾ। ਹਾਂਜੀ ਦੋਸਤੋ, ਆਪਾਂ ਬਾਈ ਬੈਂਗਣੀ ਬਾਰੇ ਵੀ ਗੱਲਬਾਤ ਕਰਦੇ ਬਾਈ ਨਾਲ ਵੀ ਭਾਗੇ ਤੋਂ ਆਉਂਦਾ ਬਾਈ, ਭਾਗੀ ਕੇ ਤੋਂ। ਬਾਈ ਨਾਲ ਗੱਲਬਾਤ ਕਰਦਾ ਵੀ ਬੈਂਗਣੀ ਦਾ ਕੀ ਰੇਟ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਦੱਸਾਂਗੇ ਵੀ ਬੈਂਗਣੀ ਦੇ ਕੀ ਭਾਅ ਚੱਲ ਰਹੇ ਨੇ ਅੱਜ ਦੇ। ਹੋਰ ਭਾਗੀ ਵਾਲੇ ਕਿਵੇਂ ਆ ਬਾਈ, ਠੀਕ ਆ?
ਹਾਂ, ਠੀਕ ਹੈ ਬਾਈ, ਹੋਰ?
ਕਹਿਣਾ ਕੀ ਰੇਟ ਲਾਦੀ ਬੈਂਗਣੀ ਫਿਰ?
ਵੀਰੇ, ਸੌ ਦੀ ਛੇ ਕਿਲੋ।
ਹਾਂਜੀ ਦੋਸਤੋ, ਸੌ ਦੀ ਛੇ ਕਿਲੋ ਦਾ ਰੇਟ ਹੈ ਜੀ ਬੈਂਗਣੀ ਦਾ ਜੀ। ਇਹ ਪੂਰੀ ਵਧੀਆ ਟੌਪ ਦੀ ਬੈਂਗਣੀ ਹੈ ਜੀ। ਜੇ ਕਿਸੇ ਨੇ ਵੀ ਲੈਣੀ ਹੈ ਜੀ, ਘੱਟੋ ਘੱਟ ਬਨਸੇਰੀ ਲੈਣੀ ਪੈਣੀ ਆ। ਸੌ ਦੀ ਆ ਬਨਸੇਰੀ ਜੇ ਕਿਸੇ ਨੇ ਵੀ ਲੈਣੀ ਹੈ ਜੀ। ਸੌ ਦੀ ਛੇ ਕਿਲੋ, ਸੌਰੀ, ਛੇ ਕਿਲੋ ਮਿਲ ਜੂ ਬੈਂਗਣੀ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ, ਪਨਸੇਰੀ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ ਜੀ, ਦਾਣੇ ਵਾਲੇ ਚੌਲੇ ਦਾ ਜੀ। ਜਿਹੜੀ ਹੋਰ ਇੱਕ ਥੋੜੀ ਜਿਹੀ ਮੋਟੇ ਦਾਣੇ ਵਾਲੀ ਆਉਂਦੀ ਹੈ ਜੀ, ਉਹ ਹੈਗੀ ਹੈ ਜੀ ਡੇਢ ਸੌ ਰੁਪਏ ਦਾ ਭਾਅ ਜੀ ਪਨਸੇਰੀ ਦਾ। ਤੇ ਕਿਲੋ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ।
ਹਾਂਜੀ ਦੋਸਤੋ, ਮੇਥੇ ਦਾ ਭਾਅ ਹੈਗਾ ਜੀ, ਦਰਜਨ ਦਾ ਭਾਅ ਰਿਹਾ ਜੀ ਮੇਥੇ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੇ ਦਾ। ਹਾਂਜੀ ਦੋਸਤੋ, ਬਾਥੂ ਦਾ ਭਾਅ ਰੇਟ ਹੈਗਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਜੀ। ਇਹ ਦੋ ਸੌ ਰੁਪਏ ਦਾ ਭਾਅ ਜੀ ਦਰਜਨ ਦਾ। ਤੇ ਸਰੋਂ ਦੇ ਸਾਗ ਦਾ ਭਾਅ ਹੈਗਾ ਜੀ, ਪੂਰਾ ਵਧੀਆ ਕੱਚਾ ਕੱਚਾ ਸਾਗ ਆ ਜੀ ਸਰੋਂ ਦਾ, ਤੇ ਸਰੋਂ ਦੇ ਰੇਟ ਹੈਗਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਆਪਾਂ ਕੱਚੀ ਹਲਦੀ ਬਾਰੇ ਵੀ ਰੇਟ ਦੱਸਦੇ ਨੇ ਵੀ ਕੀ ਰੇਟ ਚੱਲ ਰਿਹਾ ਜੀ। ਇਹ ਕਿਲੋ ਦਾ ਰੇਟ ਦੱਸਣਾ ਜੀ ਆਪਾਂ ਨੂੰ, ਬੰਦ ਬੋਰੀ ਬਾਰੇ ਨਹੀਂ ਪਤਾ ਇਸਦਾ। ਤੇ ਕਿਲੋ ਦਾ ਰੇਟ ਹੈਗਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਹਲਦੀ ਦਾ ਜੀ, ਕੱਚੀ ਦਾ ਜੀ। ਇਹ ਬਾਈ ਲੈ ਕੇ ਆਉਂਦੇ ਆ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ, ਇਹ ਬੰਦ ਡੱਬੇ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹੋਰ ਬਾਈ, ਕੀ ਹਾਲ ਨੇ? ਕਾਇਮ ਹੋ ਤੁਸੀਂ? ਆ ਬਾਈ ਟਰਾਈਡੈਂਟ ਵਾਲੇ ਪਹੁੰਚ ਗਏ ਬਾਈ ਹੋਰੀ ਮੰਡੀ ਦੇ ਵਿੱਚ। ਹਾਂਜੀ ਦੋਸਤੋ, ਟਮਾਟਰ ਦਾ ਰੇਟ ਹੈਗਾ ਜੀ ਥੋੜਾ ਜਿਹਾ ਤੇਜ਼ ਹੋ ਗਿਆ। ਟਮਾਟਰ ਦਾ ਰੇਟ ਹੋ ਗਿਆ ਜੀ ਪੈਂਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਟਮਾਟਰ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ, ਤੇ ਰੇਟ ਵੱਧ ਚੁੱਕਿਆ ਜੀ ਲਾਲ ਟਮਾਟਰ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਦਰਜਨ ਦਾ ਜੀ ਇਹ ਕੇਲੇ ਦਾ ਜੀ ਕਿਲੋ ਦਾ ਭਾਅ ਹੈਗਾ ਜੀ ਅੱਜ ਦਾ ਜੀ ਬੰਦ ਕਰੇਟਾਂ ਦਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਕਿਲੋ ਵੀ ਮਿਲ ਜੂਗਾ ਜੀ, ਤੀਹ ਬੱਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ, ਪੂਰਾ ਵਧੀਆ ਸੁਪਰ ਕੇਲੇ ਤੱਕ ਦਾ ਰੇਟ ਆ ਜੀ ਭਾਅ ਜੀ ਅੱਜ ਦਾ ਜੀ ਕੇਲੇ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਸੇਬ ਦਾ। ਜੇ ਹੋਰ ਵੀ ਵਧੀਆ ਕੁਆਲਿਟੀ ਲੈਣੀ ਹੈ ਨਾ ਜੀ ਸੇਬ ਦੀ, ਹੈਗੀ ਆ ਕੁਆਲਿਟੀ, ਪੂਰੀ ਵਧੀਆ ਕੁਆਲਿਟੀ ਹੈਗੀ ਆ ਜੀ, ਘੱਟੋ ਘੱਟ ਪੰਜਾਹ ਤੋਂ ਲੈ ਕੇ ਸੱਠ ਤੇ ਸੱਤਰ ਰੁਪਏ ਤੱਕ ਦਾ ਭਾਅ ਜੀ ਵਧੀਆ ਸੇਬ ਦਾ ਜੀ। ਤੇ ਇਹ ਘੱਟੋ ਘੱਟ ਤੇਰਾਂ ਚੌਦਾਂ ਕਿਲੋ ਲੈਣਾ ਪੈਂਦਾ ਜੀ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਕਰੇਟ ਲੈਣ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ ਜੀ। ਬੰਦ ਪੇਟੀ ਵੀ ਮਿਲ ਜੂ ਜੀ, ਆਪਾਂ ਬੰਦ ਪੇਟੀ ਵੀ ਦਿਖਾ ਦਿੰਦੇ ਹਾਂ ਸੇਬ ਦੀ। ਹਾਂਜੀ ਦੋਸਤੋ, ਬੰਦ ਪੇਟੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ ਸੇਬ ਦੀ। ਬੰਦ ਪੇਟੀਆਂ ਦਾ ਰੇਟ ਹੈਗਾ ਜੀ ਘੱਟੋ ਘੱਟ ਸਾਢੇ ਛੇ ਸੌ ਤੋਂ ਲੈ ਕੇ ਸਾਢੇ ਸੱਤ ਸੌ ਤੇ ਅੱਠ ਸੌ ਨੌ ਸੌ ਰੁਪਏ ਤੱਕ ਵੀ ਮਿਲ ਜੂਗਾ ਜੀ ਸੇਬ। ਤੇ ਆਪਾਂ ਹਜ਼ਾਰ ਰੁਪਏ ਵਾਲਾ ਵੀ ਬੰਦ ਡੱਬਾ ਦਿਖਾ ਦਿੰਦੇ ਹਾਂ ਵੀ ਜਿਹਦੇ ਵਿੱਚ ਦਸ ਕਿਲੋ ਸੇਬ ਹੁੰਦਾ ਜੀ। ਸੌ ਰੁਪਏ ਕਿਲੋ ਵਾਲਾ ਵੀ ਸੇਬ ਦਿਖਾ ਦਿੰਦੇ ਹਾਂ। ਹਾਂਜੀ ਦੋਸਤੋ, ਆਪਾਂ ਦਸ ਕਿਲੋ ਵਾਲੀ ਪੇਟੀ ਵੀ ਦਿਖਾ ਦਿੰਦੇ ਤੇ ਦਸ ਕਿਲੋ ਵਾਲੀ ਪੇਟੀ ਦਾ ਰੇਟ ਹੈਗਾ ਜੀ ਸੇਬ ਦਾ ਜੀ, ਪੂਰੀ ਵਧੀਆ ਕੁਆਲਿਟੀ ਹੈ ਜੀ। ਇਹ ਰੇਟ ਹੈਗਾ ਜੀ ਇੱਕ ਸੌ ਸੌ ਰੁਪਏ ਕਿਲੋ ਦੇ ਭਾਅ ਨਾਲ ਆ ਜੀ ਇਹ ਸੇਬ। ਜੇ ਕਿਸੇ ਨੇ ਵੀ ਲੈਣਾ ਜੀ, ਇੱਕ ਸੌ ਵੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਦਸ ਕਿਲੋ ਵਾਲੀ ਪੇਟੀ ਦਾ ਭਾਅ ਜੀ ਗਿਆਰਾਂ ਸੌ ਆ ਜੀ, ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ ਡੱਬੇ ਦਾ ਜੀ, ਇਹ ਦਸ ਕਿਲੋ ਵਾਲੇ ਦਾ ਜੀ।
ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਵੀ ਮੌਸਮੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਇਹ ਮਾਲਟੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਵੀ ਕੀ ਭਾਅ ਰਿਹਾ ਜੀ ਮਾਲਟੇ ਦਾ, ਤੇ ਆਪਾਂ ਨਰੀਅਲ ਬਾਰੇ ਵੀ ਗੱਲਬਾਤ ਕਰਦੇ ਵੀ ਨਰੀਅਲ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ ਪਾਣੀ ਵਾਲੇ ਨਰੀਅਲ ਦਾ। ਤੇ ਕੀਵੀ ਵਗੈਰਾ ਇਦਾਂ ਦੇ ਫਰੂਟ ਵੀ ਆਪਾਂ ਦਿਖਾ ਦਾਂਗੇ ਵੀ ਕੀ ਭਾਅ ਚੱਲ ਰਹੇ ਨੇ ਫਰੂਟਾਂ ਦਾ ਜੀ ਰੇਟ ਜੀ ਅੱਜ ਦਾ। ਹਾਂਜੀ ਦੋਸਤੋ, ਜਿਹੜਾ ਮਾਲਟੇ ਦਾ ਰੇਟ ਹੈਗਾ ਜੀ, ਮਾਲਟੇ ਦਾ ਰੇਟ ਹੈਗਾ ਜੀ ਸੱਤ ਸੌ ਰੁਪਏ ਦਾ ਭਾਅ ਜੀ ਮਾਲਟੇ ਦਾ ਜੀ, ਸਾਢੇ ਸੱਤ ਸੌ ਰੁਪਏ। ਜਿਹੜਾ ਮਸੰਮੀ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਮਸੰਮੀ ਦਾ ਜੀ ਹੈਗਾ ਜੀ ਸਾਢੇ ਅੱਠ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ ਜੀ, ਵੀਹ ਕਿਲੋ ਵਾਲੀ ਗੱਟੇ ਦਾ ਭਾਅ ਜੀ ਮਸੰਮੀ ਦਾ। ਤੇ ਬੰਦ ਗੱਟਿਆਂ ਦਾ ਭਾਅ ਜੀ ਮਸੰਮੀ ਦਾ ਜੀ ਇਹ। ਹਾਂਜੀ, ਤੇ ਜਿਹੜਾ ਮਾਲਟੇ ਦਾ ਤੇ ਮਸੰਮੀ ਦਾ ਫਰਕ ਹੁੰਦਾ ਜੀ ਇਹ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ ਇਹ ਬੰਦ ਲਫਾਫੇ ਦਾ ਭਾਅ ਰਿਹਾ ਜੀ ਸਾਢੇ ਚਾਰ ਸੌ ਰੁਪਏ ਦਾ ਭਾਅ ਹੈ ਭਾਅ ਰਿਹਾ ਜੀ ਨਾਰੀਅਲ ਦਾ ਜੀ। ਤੇ ਬੰਦ ਲਫਾਫੇ ਦੇ ਵਿੱਚ ਘੱਟੋ ਘੱਟ ਦਸ ਪੀਸ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣੇ ਆ ਜੀ, ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ। ਸਾਰਾ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ, ਬੰਦ ਡੱਬੀ ਦਾ ਭਾਅ ਹੈਗਾ ਜੀ, ਸਿੰਗਲ ਡੱਬੀ ਦਾ ਹੈਗਾ ਜੀ ਸੌ ਰੁਪਏ ਡੱਬੀ ਦਾ ਭਾਅ ਜੀ ਸਿੰਗਲ ਦਾ। ਜੇ ਕਿਸੇ ਨੇ ਵੀ ਲੈਣੀ ਹੈ, ਸਿੰਗਲ ਦਾ ਰੇਟ ਹੈਗਾ ਸੌ ਰੁਪਏ ਦਾ ਭਾਅ ਜੀ ਸਿੰਗਲ ਦਾ ਜੀ। ਤੇ ਡਰੈਗਨ ਫਰੂਟ ਬਾਰੇ ਆਪਾਂ ਗੱਲਬਾਤ ਕਰੀਏ ਤਾਂ ਡਰੈਗਨ ਫਰੂਟ ਦਾ ਰੇਟ ਹੈਗਾ ਜੀ, ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਦਾ ਭਾਅ ਜੀ ਪੀਸ ਦਾ ਜੀ ਡਰੈਗਨ ਫਰੂਟ ਦਾ ਜੀ। ਇਹ ਬੰਦ ਲਫਾਫੇ ਚ ਆਉਂਦਾ, ਜੀ ਕਿਸੇ ਨੇ ਵੀ ਲੈਣਾ ਜੀ। ਡਰੈਗਨ ਫਰੂਟ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਦਾ ਪੀਸ ਦਾ ਭਾਅ ਜੀ ਰੇਟ। ਤੇ ਕੀਵੀ ਦੇ ਰੇਟ ਦਾ ਰਾਣੀ ਦਾ ਗੱਲਬਾਤ ਕਰੀਏ ਤਾਂ ਰਾਣੀ, ਹਾਂਜੀ ਦੋਸਤੋ, ਜਿਹੜਾ ਰਾਣੀ ਦਾ ਰੇਟ ਹੈਗਾ ਨਾ ਜੀ, ਤੇ ਰੇਟ ਹੈਗਾ ਜੀ ਇਹਦਾ ਸਿੰਗਲ ਪੀਸ ਦਾ ਘੱਟੋ ਘੱਟ ਰੇਟ ਹੈਗਾ ਜੀ ਪਾਈਨਐਪਲ ਦਾ ਰਾਣੀ ਦਾ ਸੌ ਰੁਪਏ ਦਾ ਭਾਅ ਜੀ ਸਿੰਗਲ ਪੀਸ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਸਿੰਗਲ ਪੀਸ ਸੌ ਰੁਪਏ ਦਾ ਭਾਅ ਜੀ ਸਿੰਗਲ ਦਾ। ਹਾਂਜੀ ਦੋਸਤੋ, ਜਿਹੜਾ ਦੂਸਰਾ ਪਾਈਨਐਪਲ ਆ ਨਾ ਜੀ, ਇਹਦਾ ਰੇਟ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਇਹ ਵੀ ਬੰਦ ਕ੍ਰੇਟ ਮਿਲ ਜਾਣਗੇ ਜੇ ਕਿਸੇ ਨੇ ਲੈਣਾ ਜੀ, ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ। ਹਾਂਜੀ ਦੋਸਤੋ, ਕੇਨੂ ਦਾ ਰੇਟ ਹੈਗਾ ਜੀ, ਕੇਨੂ ਆਉਣੇ ਸ਼ੁਰੂ ਹੋ ਗਿਆ ਆਪਣੇ ਬਰਨਾਲਾ ਮੰਡੀ ਦੇ ਵਿੱਚ, ਤੇ ਕੇਨੂਆਂ ਦਾ ਰੇਟ ਹੈਗਾ ਜੀ, ਬੰਦ ਕ੍ਰੇਟਾਂ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਬੰਦ ਕ੍ਰੇਟਾਂ ਦਾ ਭਾਅ ਜੀ ਕੇਨੂ ਦਾ। ਹਾਂਜੀ ਦੋਸਤੋ, ਅਨਾਰਾਂ ਦਾ ਰੇਟ ਹੈਗਾ ਥੋੜਾ ਜਿਹਾ ਤੇਜ਼ ਚੱਲ ਰਿਹਾ ਜੀ। ਅਨਾਰਾਂ ਦਾ ਰੇਟ ਹੈਗਾ ਜੀ ਘੱਟੋ ਘੱਟ ਚੌਦਾਂ ਸੌ ਤੋਂ ਲੈ ਕੇ ਸਤਾਰਾਂ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬੇ ਮਿਲ ਲੈਣੇ ਪੈਣਗੇ ਜੇ ਕਿਸੇ ਨੂੰ ਵੀ ਲੈਣੇ ਜੀ। ਅਨਾਰਾਂ ਦਾ ਰੇਟ ਹੈਗਾ ਜੀ, ਹੋਲਸੇਲ ਦਾ ਰੇਟ ਹੈ ਜੀ ਬੰਦ ਡੱਬਿਆਂ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ, ਬੰਦ ਕ੍ਰੇਟਾਂ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਇਹ ਬੰਦ ਕ੍ਰੇਟ ਲੈਣੇ ਪੈਣੇ ਜੇ ਕਿਸੇ ਨੂੰ ਵੀ ਲੈਣੇ ਜੀ, ਘੱਟੋ ਘੱਟ ਵੀਹ ਕਿਲੋ ਜਾਂ ਤੀਹ ਕਿਲੋ ਦਾ ਕ੍ਰੇਟ ਹੁੰਦਾ ਜੇ ਕਿਸੇ ਨੂੰ ਵੀ ਲੈਣਾ ਜੀ। ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ।
ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਡਾਇਮੰਡ ਆਲੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਆਲੂ ਦੇ ਡਾਇਮੰਡ ਦਾ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ ਆਪਣਾ?
डायमंड ऊपर में साढ़े छह सौ, नीचे में पाँच सौ।
ਸਾਢੇ ਛੇ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ।
हाँ, डायमंड का
ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਇਹਦਾ ਕੀ ਰੇਟ ਚੱਲੀ ਜਾਂਦਾ ਜੀ?
आज छह सौ भी गई।
ਹਾਂਜੀ ਦੋਸਤੋ, ਛੇ ਸੌ ਰੁਪਏ ਦਾ ਭਾਅ ਜੀ ਇਹ ਡਾਇਮੰਡ ਆਲੂ ਹੈ ਜੀ, ਪੂਰਾ ਵਧੀਆ। ਇਹ ਵੀ ਛੇ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਆਲੂਆਂ ਦਾ ਜੀ।
और डायमंड पाँच सौ, डायमंड पाँच सौ।
ਆਹ ਜਿਹੜਾ ਡਾਇਮੰਡ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਇਹ ਇਹ ਵੀ ਹੋਲਸੇਲ ਦੇ ਰੇਟ ਨੇ ਜੀ, ਇਹ ਬੰਦ ਗੱਟਿਆਂ ਦਾ ਰੇਟ ਆ ਜੀ ਇਹ।
और
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦਾ ਭਾਅ ਹੈਗਾ ਜੀ ਡਾਇਮੰਡ ਦਾ ਜੀ ਆਲੂ ਦਾ ਜੀ ਇਹ। ਤੇ ਰੇਟ ਹੈਗਾ ਜੀ ਸਾਢੇ ਛੇ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ, ਇਹ ਡਾਇਮੰਡ ਆਲੂ ਦਾ ਜੀ ਅੱਜ ਦਾ। ਤੇ ਖੇਤੀ ਆਲੂ ਬਾਰੇ ਗੱਲਬਾਤ ਕਰੀਏ ਤਾਂ ਖੇਤੀ ਆਲੂ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਖੇਤੀ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਖੇਤੀ ਦਾ ਜੀ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਨਵੇਂ ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਨਵੇਂ ਪਿਆਜ਼ ਦਾ ਰੇਟ ਹੈਗਾ ਜੀ ਗਿਆਰਾਂ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ, ਇਹ ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਜੀ ਬੰਦ ਗੱਟੇ ਲੈਣੇ ਪੈਣੇ ਆ। ਘੱਟੋ ਘੱਟ ਹੈਗਾ ਜੀ weight ਹੁੰਦਾ ਜੀ ਇਹਦੇ ਵਿੱਚ ਪੰਜਾਹ ਜਾਂ ਪਚਵੰਜਾ ਕਿਲੋ ਤੱਕ ਦਾ weight ਹੁੰਦਾ ਜੀ ਗੱਟੇ ਦੇ ਵਿੱਚ। ਤੇ ਰੇਟ ਹੈਗਾ ਜੀ ਗਿਆਰਾਂ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਰਹੇਗਾ ਜੀ ਪਿਆਜ਼ ਦਾ ਜੀ ਨਵੇਂ ਦਾ। ਹਾਂਜੀ ਦੋਸਤੋ, ਜੇ ਕਿਸੇ ਨੇ ਹੋਰ ਵੀ ਹਲਕੀ ਕੁਆਲਿਟੀ ਲੈਣੀ ਹੈ ਨਾ, ਹਲਕੀ ਕੁਆਲਿਟੀ ਵੀ ਮਿਲ ਜੂਗੀ ਪਿਆਜ਼ ਦੀ। ਤੇ ਰੇਟ ਹੈਗਾ ਜੀ ਦਸ ਰੁਪਏ ਕਿਲੋ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਜੀ ਪਿਆਜ਼ ਦਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਥੋੜੀ ਜਿਹੀ ਹਲਕੀ ਕੁਆਲਿਟੀ ਹੁੰਦੀ ਹੈ ਜੀ ਪਿਆਜ਼ ਦੀ। ਹਾਂਜੀ ਦੋਸਤੋ, ਜਿਹੜਾ ਹੋਰ ਵੀ ਮੋਟਾ ਪਿਆਜ਼ ਚਾਹੀਦਾ ਜੀ, ਉਹ ਮੋਟਾ ਪਿਆਜ਼ ਹੈਗਾ ਜੀ ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟੇ ਦਾ ਰੇਟ ਆ ਜੀ। ਕਿਸੇ ਨੇ ਵੀ ਲੈਣਾ ਜੀ ਬੰਦ ਗੱਟਾ ਲੈਣਾ ਪੈਣਾ ਜੀ। ਘੱਟੋ ਘੱਟ ਇਹ ਵੀ ਹੈਗਾ ਤੀਹ ਚਾਲੀ ਕਿਲੋ ਦਾ weight ਆ ਜੀ ਬੰਦ ਗੱਟੇ ਦੇ ਵਿੱਚ, ਪੰਜਾਹ ਕਿਲੋ ਵੀ ਹੋ ਸਕਦਾ ਬੰਦ ਗੱਟੇ ਦੇ ਵਿੱਚ weight ਜੀ। ਤੇ ਰੇਟ ਹੈਗਾ ਤੇਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ, ਜਿਵੇਂ ਇਹ ਮੋਟਾ ਪਿਆਜ਼ ਆ ਪੂਰਾ ਵਧੀਆ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਕੁਆਲਿਟੀ ਦਿਖਾ ਦਿੰਦੇ ਹਾਂ ਪਿਆਜ਼ ਦੀ, ਤੇ ਹੋਰ ਵੀ ਵਧੀਆ ਕੁਆਲਿਟੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਘੱਟੋ ਘੱਟ ਰੇਟ ਹੈਗਾ ਜੀ ਇਹਦਾ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਇਹ ਵੀ ਬੰਦ ਗੱਟਿਆਂ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ, ਘੱਟੋ ਘੱਟ weight ਹੈਗਾ ਜੀ ਇਹਦੇ ਵਿੱਚ ਵੀ ਪੰਜਾਹ ਤੋਂ ਲੈ ਕੇ ਚੁਰੰਜਾ ਕਿਲੋ ਤੱਕ ਦਾ weight ਹੁੰਦਾ ਜੀ ਬੰਦ ਗੱਟੇ ਦੇ ਵਿੱਚ। ਤੇ ਰੇਟ ਰਿਹਾ ਜੀ ਇਹਦਾ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਤੇ ਹੋਰ ਵੀ ਵਧੀਆ ਮੋਟੀ ਗੰਢੀ ਲੈਣੀ ਹੈ ਜੀ, ਉਹ ਹੈਗੀ ਹੈ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ। ਇਹ ਵੀ ਬੰਦ ਗੱਟਿਆਂ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣੇ ਜੀ ਬੰਦ ਗੱਟੇ ਲੈਣੇ ਪੈਣੇ ਆ ਜੀ ਲਸਣ ਦੇ। ਹਾਂਜੀ ਦੋਸਤੋ, ਇੱਕ ਆਪਾਂ ਹੋਰ ਵੀ ਆਈਟਮ ਚੀਜ਼ ਦਿਖਾਉਂਦੇ ਆ। ਤੇ ਜਿਹੜੀ ਮੰਡੀ ਦਾ ਕੰਮ ਚੱਲ ਰਿਹਾ ਮੰਡੀ ਦਾ, ਤੇ ਫੜੀਆਂ ਦੀਆਂ ਜਿਹੜੀਆਂ ਅੰਦਰ ਦੀਆਂ ਫੜੀਆਂ ਸਾਰੀਆਂ ਬਾਹਰ ਆ ਚੁੱਕੀਆਂ ਨੇ ਸੜਕ ਤੇ। ਤੇ ਇਧਰੋਂ ਹੈਗਾ ਗੇਟ ਪੈਂਦਾ ਇੱਕ ਨੰਬਰ ਜੀ, ਤੇ ਇਧਰਲਾ ਗੇਟ ਹੈਗਾ ਦੋ ਨੰਬਰ ਗੇਟ ਦੇ ਸਾਹਮਣੇ, ਠੀਕ ਹੈ ਜੀ। ਤੇ ਬਾਹਰਲੀ ਸਾਈਡ ਸੜਕ ਦੇ ਉੱਤੇ ਬਾਈ ਹੋਰੀ ਫੜੀਆਂ ਲੈ ਕੇ ਆ ਗਏ, ਤੇ ਬੰਤ ਨਾਲ ਵੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਹੋਰ ਬੰਤ, ਕੀ ਹਾਲ ਨੇ ਬਾਈ? ਵਧੀਆ ਬਾਈ। ਤੇ ਅੰਦਰ ਬਾਹਰ ਫੇਰ ਕਾਹਤੋਂ ਆ ਗਏ ਅੰਦਰੋਂ? ਅੱਛਾ, ਸਾਈਡ ਵੰਡ ਰਹੇ ਨੇ। ਅੱਛਾ, ਸਾਈਡ ਬਣਨ ਦੀ ਵਜ੍ਹਾ ਕਾਰਨ ਤੁਸੀਂ ਬਾਹਰਲੀ ਸਾਈਡ ਆ ਗਏ।
ਬਾਹਰਲੀ ਸਾਈਡ ਆ ਗਏ।
ਹਾਂਜੀ।
ਸਾਰੀ ਇੱਧਰ ਆ ਰਹੇ ਆ।
ਚਲੋ ਵੈਸੇ ਹੁਣ ਤਾਂ ਆਸਾਨ ਵੀ ਆ, ਜਿਹੜੇ ਬਾਈ ਹੋਰੀ ਮੋਟਰਸਾਈਕਲਾਂ ਤੇ ਆਉਂਦੇ ਆ ਸਬਜ਼ੀ ਲੈਣਾ, ਤਾਂ ਸੜਕ ਤੇ ਸਿੱਧੀ ਬਾਹਰਲੀ ਸਾਈਡ ਹੀ ਜਾ ਕੇ ਜਾ ਸਕਦੇ ਆ। ਜਿਹੜੇ ਕਿਲੋ ਦੋ ਕਿਲੋ ਵਾਲੇ ਆਉਂਦੇ ਆ ਜਾਂ ਪੰਜ ਕਿਲੋ ਵਾਲੇ ਆਉਂਦੇ ਆ ਪੰਸੇਰੀ ਵਾਲੇ, ਤਾਂ ਉਹ ਬਾਈ ਹੋਰੀ ਇਹਨਾਂ ਕੋਲੋਂ ਜਾ ਸਕਦੇ ਆ, ਬਾਈ ਹੋਰੀ ਬੰਤ ਹੋਰਾਂ ਕੋਲੋਂ। ਤੇ ਬਾਈ ਹੋਰਾਂ ਕੋਲੇ ਸਾਰੀਆਂ ਆਈਟਮਾਂ ਹੁੰਦੀਆਂ ਨੇ, ਤੇ ਬਾਈ ਹੋਰੀ ਬਾਹਰਲੀ ਸਾਈਡ ਫੜੀ ਲਾਉਣ ਲੱਗ ਗਏ ਸਾਰੇ। ਹਾਂਜੀ ਦੋਸਤੋ, ਆਪਾਂ ਦਿਖਾ ਦਿੰਨੇ ਆ ਤੇ ਸਾਰੀ ਆਪਾਂ ਇੱਧਰਲੀ ਸਾਈਡ ਬਾਹਰਲੀ ਸਾਈਡ ਆ ਗਏ ਬਾਈ ਹੋਰੀ ਸਾਰੇ ਫੜੀਆਂ ਵਾਲੇ, ਤੇ ਜਿਹੜੇ ਬਾਈ ਹੋਰੀ ਅੰਦਰ ਫੜੀਆਂ ਲਾਉਂਦੇ। ਤੇ ਹੋਰ ਬਾਈ ਕੀ ਹਾਲ ਨੇ? ਕਾਇਮ ਆ ਬਾਈ? ਤੇ ਤੁਸੀਂ ਵੀ ਬਾਹਰ ਆ ਗਏ ਬਾਈ?
ਭਾਈ ਮਜਬੂਰੀ ਬਸ ਆਉਣਾ ਹੀ ਪੈਣਾ।
ਚਲੋ ਹਾਂ ਵੀ ਸਾਈਡ ਬਣ ਰਿਹਾ ਨਵਾਂ, ਜਦੋਂ ਬਣ ਗਿਆ ਫਿਰ ਅੰਦਰ ਚਲੇ ਜਾਓਗੇ ਸਾਰੇ ਜਣੇ।
ਦੇਖੋ, ਜੇ ਆੜਤੀਆਂ ਨੇ ਜਗ੍ਹਾ ਹੀ ਨਾ ਦਿੱਤੀ ਤਾਂ ਫਿਰ ਸਾਨੂੰ ਅੰਦਰ ਜਾਣ ਦਾ ਵੀ ਕੋਈ ਮੌਕਾ ਨਹੀਂ ਮਿਲਣਾ।
ਹੂੰ
ਸਾਡੀਆਂ ਸ਼ਾਇਦ ਇੱਥੇ ਹੀ ਫੜੀਆਂ।
ਚਲੋ ਤੁਹਾਨੂੰ ਜਗ੍ਹਾ ਤਾਂ ਮਿਲਣੀ ਮਿਲਣੀ ਆ, ਤੁਹਾਨੂੰ ਫੜੀਆਂ ਵਾਲਿਆਂ ਨੂੰ ਤਾਂ ਜਗ੍ਹਾ ਮਿਲਣੀ ਮਿਲਣੀ ਆ।
ਦੇਖੋ, ਰੱਬ ਰਾਖਾ।
ਹਾਂ ਹਾਂਜੀ ਦੋਸਤੋ, ਆਪਣੇ ਸਾਰੀ ਦਿਖਾ ਦਿੱਤੀ ਹੈ ਵੀ ਸਾਰੀ ਮੈਂ ਬਾਹਰ ਆ ਗਈਆਂ ਫੜੀਆਂ ਜਿੰਨੀਆਂ ਵੀ ਹੈਗੀਆਂ ਤੇ ਸਾਰੀਆਂ ਰੋਡ ਦੇ ਉੱਪਰ ਨੇ ਬਾਹਰਲੀ ਸਾਈਡ ਮੰਡੀ ਤੋਂ। ਤੇ ਮੰਡੀ ਦਾ ਕੰਮ ਚੱਲ ਰਿਹਾ, ਤੇ ਮੰਡੀ ਦੇ ਕੰਮ ਕਾਰਨ ਥੋੜਾ ਜਿਹਾ ਬਾਹਰ ਲਾਉਣੀਆਂ ਪਈਆਂ ਨੇ ਫੜੀਆਂ।